ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। Barah Maha Manjh ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। 12 ਮਾਹਾਂ ਦੀ ਬਾਣੀ ਮਾਝ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਚੌਥੇ ਘਰ ਵਿੱਚ ਚਾਰ ਤਾਲ ਵਿੱਚ ਕਿਰਪਾ ਕਰਦੇ ਹਨ। ਵਾਹਿਗੁਰੂ ਜੀ ਇੱਕ ਹਨ, ਓੰਕਾਰ ਪ੍ਰਕਾਸ਼ ਰੂਪ ਹਨ। ਸਤਿਗੁਰੂ ਜੀ ਦੀ ਪ੍ਰਸਾਦ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਅੱਗੇ ਬਾਣੀ ਸ਼ੁਰੂ ਕਰਦੇ ਹਨ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। 133 ਅੰਗ ਤੇ ਮਾਝ ਰਾਗ ਦਾ ਬਾਰਹਮਾਂ ਸ਼ੁਰੂ ਹੁੰਦਾ ਹੈ। ਕਹਿੰਦੇ ਰਾਮ, ਹੇ ਰਮੇ ਹੋਏ ਪਰਮੇਸ਼ਰ ਅਕਾਲ ਪੁਰਖ, ਅਸੀਂ ਆਪਣੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਪਾਪ ਕਰਮ ਕੀਤੇ ਹੈ ਜਿਹੜੇ ਤੁਹਾਨੂੰ ਨਹੀਂ ਭਾਉਂਦੇ, ਜਿਹਦੇ ਕਰ ਸਾਡਾ ਆਪ ਜੀ ਨਾਲ ਵਿਛੋੜਾ ਹੋ ਗਿਆ, ਆਪ ਜੀ ਤੋਂ ਅਸੀਂ ਵਿਛੜ ਗਏ ਹਾਂ। ਸਾਡੇ ਤੇ ਮਿਹਰ ਕਰੋ, ਕਿਰਪਾ ਕਰੋ, ਸਾਨੂੰ ਸੋਝੀ ਸੁਮੱਤ ਬਖਸ਼ੋ, ਅਸੀਂ ਗੁਰਮਤਿ ਰੀਤੀ ਅਨੁਸਾਰ ਚੱਲੀਏ। ਕਰ ਕਿਰਪਾ ਮਿਲਹੁ ਰਾਮ, ਹੇ ਰਮੇ ਹੋਏ ਰਾਮ, ਸਾਨੂੰ ਕਿਰਪਾ ਕਰਕੇ ਵਿਛੜਿਆਂ ਨੂੰ ਆਪਣੇ ਚਰਨਾਂ ਨਾਲ ਮੇਲ ਲੈਣਾ ਕਰੋ। ਕਿ ਉਹ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ, ਸਾਡੀ ਐਸੀ ਭੈੜੀ ਬੁੱਧ ਆ, ਜੇ ਕਰ katha ਹੋਤ ਹਰ ਸੰਤਨ ਇਕ ਨਿਮਖ ਨ ਕੀਨੋ ਮੈਂ ਫੇਰਾ, ਲੰਪਟ ਚੋਰ ਦੂਤ ਮਤਵਾਰੇ ਤਿਨ ਸੰਗ ਸਦਾ ਬਸੇਰਾ। ਜਿੱਥੇ ਤੇਰੀ katha ਹੁੰਦੀ ਹੈ, ਸੰਤ ਮਹਾਂਪੁਰਸ਼ katha ਕਰਦੇ, ਉੱਥੇ ਤਾਂ ਅਸੀਂ ਨਿਮਖ ਥੋੜਾ ਮਾਤਰ ਵੀ ਫੇਰਾ ਨਹੀਂ ਪਾਉਂਦੇ। ਮਾੜੀਆਂ ਕੁਸੰਗਤਾਂ ਜਾ ਜਾ ਬਹਿੰਦੇ ਹਾਂ। ਲੰਪਟ ਚੋਰ ਦੂਤ ਮਤਵਾਰੇ ਤਿਨ ਸੰਗ ਸਦਾ ਬਸੇਰਾ। ਜਿਹੜੇ ਮਾੜੇ ਕੰਮਾਂ ਵਿੱਚ ਲੰਪਟ ਫਸੇ ਹੋਏ ਚੋਰ ਆ, ਦੂਤੀ ਚੁਗਲੀ ਕਰਨ ਵਾਲੇ, ਨਸ਼ੇ ਪਤੇ ਮਤਵਾਲੇ ਫਿਰਦੇ, ਉਹਨਾਂ ਨਾਲ ਸਾਡਾ ਹਰ ਵੇਲੇ ਬਹਿਣਾ ਉੱਠਣਾ। ਕਿਰਪਾ ਕਰੋ, ਸਾਨੂੰ ਸੋਝੀ ਬਖਸ਼ੋ, ਸਾਨੂੰ ਸੁਮੱਤ ਬਖਸ਼ੋ। ਇਹ ਭੈੜੇ ਕਰਮਾਂ ਕਰਕੇ ਚਾਰ ਕੁੰਟ ਦਹਿ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਚਾਰੇ ਕੁੰਟਾਂ ਉੱਤਰਿਆ, ਦੱਖਣਿਆ, ਪੂਰਬਿਆ, ਪਸ਼ਚਮਿਆ, ਤੇ ਅੱਗੇ ਦਹਿ ਦਿਸ ਪਾਠ ਪਾਇਆ 10 ਦਿਸਾਂ ਤੇ ਚਾਰ ਉਪਦੇਸ਼ਾਂ, ਅਗਨ ਕੋਣ ਆ, ਬੈਵ ਕੋਣ ਆ, ਈਸਾਨ ਕੋਣ ਆ, ਨੈਰਤ ਕੋਣ ਆ, ਧਰਤੀ ਅਤੇ ਆਕਾਸ਼, ਇਹ ਸਾਰੀਆਂ ਮਿਲ ਕੇ 10 ਬਣ ਗਈਆਂ। ਕਹਿੰਦੇ ਜਿਹੜੀਆਂ ਚਾਰ ਖਾਣੀਆਂ, ਅੰਡਜ, ਜੀਰਜ, ਸੇਤਜ, ਉਤਪਜ, ਔਰ ਚਾਰ ਕੁੰਡਾਂ, 10 ਦੇਸ਼ਾਂ। ਅਸੀਂ ਹੁਣ 84 ਲੱਖ ਜੂਨਾਂ 'ਚ ਘੁੰਮਦੇ ਘੁੰਮਦੇ ਥੱਕ ਗਏ। ਜਦੋਂ ਬੰਦਾ ਥੱਕ ਜਾਂਦਾ ਫਿਰ ਆਰਾਮ ਚਾਹੁੰਦਾ ਨਾ। ਇਸ ਕਰਕੇ ਪ੍ਰਭੂ ਪਰਮੇਸ਼ਰ ਹੁਣ ਅਸੀਂ ਹਾਰ ਹੰਭ ਕੇ ਥੱਕ ਟੁੱਟ ਕੇ ਤੁਹਾਡੀ ਸ਼ਰਨ ਦੇ ਵਿੱਚ ਆ ਗਏ ਹਾਂ। ਕਿਰਪਾ ਕਰੋ, ਕਿਉਂਕਿ 84 ਲੱਖ ਜੂਨਾਂ ਦਾ ਗੇੜਾ ਬਹੁਤ ਲੰਮਾ ਹੈ। ਕਿਸੇ ਪੁੰਨ ਨਾਲ ਤੁਹਾਡੀ ਦਇਆ ਨੇ ਮਾਨਸ ਦੇਹ ਮਿਲੀ ਹੈ। ਕਿਰਪਾ ਕਰੋ, ਇਹ ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਡੀ ਲਾਜ ਰੱਖ ਲੈਣਾ ਕਰੋ, ਕਿਉਂਕਿ ਇਹ ਜੀਵ ਜਿਹੜਾ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਭਟਕਦਾ ਫਿਰਦਾ ਹੈ। ਜਿਵੇਂ ਦਸੋਂ ਗੁਰੂ ਜੀ ਨੇ ਕਿਹਾ ਹੈ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਵਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਰੇ ਦੁਆਰੇ ਛੱਡ ਕੇ ਮਹਾਰਾਜ ਹੁਣ ਤੁਹਾਡੇ ਦੁਆਰੇ ਦੀ ਆਸ ਗਏ ਉਹ ਪਕੜੀ ਹੈ, ਸਾਡੀ ਬਾਂਹ ਪਕੜੇ ਦੀ ਲਾਜ ਰੱਖੋ, ਅਸੀਂ ਤੁਹਾਡੇ ਦਾਸ ਹਾਂ। ਚਾਰ ਕੁੰਟਾਂ ਮਾਨਿਆ ਬੋਧਿਆ ਚਿਤ ਹੰਕਾਰ, ਦਸ ਇੰਦਰੀਆਂ ਰੂਪੀ ਇਹ ਜਿਹੜੀਆਂ 10 ਦੇਸ਼ਾਂ ਇਹਦੇ ਹੀ ਘੁੰਮਦੇ ਫਿਰਦੇ ਧੱਕੇ ਖਾਂਦੇ ਆਏ ਹਾਂ ਕਿ ਸਾਨੂੰ ਮਨੁੱਖ ਦੇਹ ਤਾਂ ਮਿਲੀ ਹੈ, ਪਰ ਅਸੀਂ ਇਹਦਾ ਲਾਭ ਨਹੀਂ ਲੈ ਰਹੇ। ਬਾਲਕਪਨ ਜਿਹੜਾ ਉਹ ਅਗਿਆਨਤਾ 'ਚ ਬੀਤ ਜਾਂਦਾ, ਜਵਾਨੀ ਵਿਖਿਆਂ ਵਿਕਾਰਾਂ 'ਚ, ਬੁਢਾਪਾ ਬਿਮਾਰੀਆਂ 'ਚ। ਕਿਰਪਾ ਕਰੋ ਸਾਨੂੰ ਸੋਝੀ ਬਖਸ਼ੋ। ਧੇਨੁ ਦੁੱਧ ਹੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਿਵੇਂ ਧੇਨੂ ਨਾਮ ਹੁੰਦਾ ਗਊ ਦਾ, ਗਾਂ ਜਦੋਂ ਦੁੱਧ ਨਹੀਂ ਦਿੰਦੀ ਔਰ ਨਾ ਤਾਂ ਗਾਂ ਨੂੰ ਕੋਈ ਹਲੇ ਜੋੜਦਾ, ਤੇ ਇਸ ਕਰਕੇ ਫਿਰ ਉਹ ਜਿਵੇਂ ਕੰਮ ਨਹੀਂ ਨਾ ਕਿਤੇ ਵੀ ਆਉਂਦੀ। ਇਸੇ ਤਰ੍ਹਾਂ ਹੀ ਜਿਵੇਂ ਦੁੱਧ ਤੋਂ ਬਿਨਾਂ ਗਾਂ ਨਿਕੰਮੀ ਆ, ਕਿਸੇ ਕੰਮ ਨਹੀਂ ਆਉਂਦੀ। ਇਸ ਤਰ੍ਹਾਂ ਨਿਸ਼ਕਾਮ ਕਰਮ ਰੂਪੀ ਜਿਹੜਾ ਦੁੱਧ ਆ, ਉਹ ਤੋਂ ਬਿਨਾਂ ਇਹ ਜਿਹੜਾ ਸਾਡਾ ਸਰੀਰ ਆ, ਦੇਹ ਰੂਪੀ ਗਾਂ ਆ, ਉਹ ਵੀ ਕਿਸੇ ਕੰਮ ਨਹੀਂ। ਕਿਉਂ ਜੀ? ਤੋਂ ਇਸ ਦੇਹ ਤੋਂ ਨਾ ਤਾਂ ਕੋਈ ਧਰਮ ਦਾ ਕੰਮ ਕੀਤਾ, ਨਾ ਅਰਥ ਧਰਮ ਦੀ ਮਾਇਆ, ਨਾ ਕੋਈ ਕਾਮਨਾ ਪੂਰੀ ਹੋਈ, ਨਾ ਮੁਕਤੀ। ਇਹ ਚਾਰੇ ਫਲ ਜਿਹੜੇ ਇਹ ਵੀ ਪ੍ਰਾਪਤ ਨਹੀਂ ਹੁੰਦੇ, ਕਿਉਂਕਿ ਸਿਮਰਨ ਨਹੀਂ ਕੀਤਾ ਹੈ, ਸੇਵਾ ਨਹੀਂ ਕੀਤੀ, ਸਤਸੰਗ ਨਹੀਂ ਕੀਤਾ। ਇਹ ਜਿਸ ਤਰ੍ਹਾਂ ਬੁੱਧੀ ਰੂਪੀ ਗਾਂ ਜਿਹੜਾ ਸਾਨੂੰ ਆਪਣੇ ਆਤਮਾ ਸਰੂਪ ਦਾ ਗਿਆਨ ਇਸ ਦੁੱਧ ਤੋਂ ਬਿਨਾਂ ਇਹ ਝੂਠੀ ਹੈ। ਇਹ ਹਰ ਵੇਲੇ ਪਦਾਰਥਾਂ ਨੂੰ ਇਕੱਠੇ ਕਰਨ ਵਿੱਚ ਉਹਨਾਂ ਦੀ ਵਿਚਾਰ 'ਚ ਲੱਗੀ ਰਹਿੰਦੀ ਹੈ। ਇਹ ਚੀਜ਼ਾਂ ਕਿਸੇ ਕੰਮ ਨਹੀਂ ਆਉਂਦੀਆਂ ਹਨ। ਔਰ ਜਿਸ ਤਰ੍ਹਾਂ ਕਹਿੰਦੇ ਨਾ, ਇਹ ਨੇ ਬੁੱਧ ਬਹੁ ਸ਼ਾਸਤਰ ਪੜ੍ਹੇ, ਇਹ ਵੀ ਬੁੱਧੀ ਨਹੀਂ ਵੀ ਬਹੁਤ ਗ੍ਰੰਥ ਪੜ੍ਹ ਲੈ। ਇਹ ਨੇ ਬੁੱਧ ਬਹੁ ਹੈ ਤੋਤੇ ਗੜੇ ਤੋੜੇ ਗੜੇ, ਇਹ ਵੀ ਬੁੱਧੀ ਨਹੀਂ। ਹਾਂਜੀ, ਤੇ ਬਹੁਤ ਤਰ੍ਹਾਂ ਦੇ ਹਾਂਜੀ ਮਕਾਨ ਬਣਾ ਲਿਆ। ਇਹ ਨੇ ਬੁੱਧ ਬਹੁਤ ਦੇਸ਼ ਕਮਾਏ, ਇਹ ਵੀ ਬੁੱਧ ਨੇ ਬਹੁਤ ਦੇਸਾਂ 'ਚ ਘੁੰਮ ਘੁਮਾ ਲਿਆ। ਇਹ ਨੇ ਬੁੱਧ ਬਹੁਤ ਲੋਕ ਰਿਝਾਏ, ਇਹ ਵੀ ਬੁੱਧੀ ਨਹੀਂ ਤੇ ਲੱਛੇਦਾਰ ਗੱਲਾਂ ਸੁਣਾ ਸੁਣਾ ਲੋਕਾਂ ਨੂੰ ਖੁਸ਼ ਕਰ ਲਿਆ। ਕਿਉਂਕਿ ਬੁੱਧੀ ਤੇ ਉਹੀ ਹੈ ਜਿਹੜੀ ਭਜਨ ਬਾਣੀ ਸਿਮਰਨ ਨਾਲ ਲਾਵੇ। ਜਲਵੇਂ ਸਾਖ ਕੁਮਲਾਵਤੀ ਉਪਜੈ ਨਾਹੀ ਦਾਨ। ਜਿਵੇਂ ਹੁਣ ਮਹਾਰਾਜ ਦੱਸਦੇ ਆ, ਇਹ ਪਾਣੀ ਤੋਂ ਬਿਨਾਂ ਖੇਤੀ ਜਿਹੜੀ ਹੈ, ਸਾਖ ਖੇਤੀ ਜਿਹੜੀ ਕੁਮਲਾ ਜਾਂਦੀ ਹੈ। ਜਦੋਂ ਇਹ ਖੇਤੀ ਸਹੀ ਪੱਕ ਕੇ ਤਿਆਰ ਨਹੀਂ ਹੋਈ ਤੇ ਉਹਨੂੰ ਫਿਰ ਵੇਚਣ ਤੋਂ ਦਾਣ ਦਮੜੇ ਜਿਹੜੇ ਉਹ ਉਪਜੈ ਨਹੀਂ ਪੈਦਾ ਹੁੰਦੇ। ਇਸ ਕਰਕੇ ਹਾਂਜੀ ਫਿਰ ਤੋਂ ਪਸ਼ੂਆਂ ਦੇ ਚਾਰਨ ਦੇ ਕੰਮੇ ਆਉਂਦੀ ਹੈ ਜੇ ਦਾਣਾ ਸਿੱਟਾ ਨਾ ਪਵੇ। ਇਸ ਤਰ੍ਹਾਂ ਹੇ ਸਤਿਗੁਰੂ, ਆਪ ਤੁਹਾਡੇ ਪ੍ਰੇਮ ਤੋਂ ਬਿਨਾਂ, ਸ਼ੁਭ ਗੁਣਾਂ ਤੋਂ ਬਿਨਾਂ, ਇਹ ਸ਼ੁਭ ਗੁਣਾਂ ਰੂਪੀ ਸਾਖ ਜਿਹੜੀ ਖੇਤੀ ਕੁਮਲਾ ਜਾਂਦੀ ਹੈ। ਇਹ ਤੋਂ ਫਿਰ ਮੁਕਤੀ ਰੂਪੀ ਜਿਹੜੀ ਮਾਇਆ ਉਹ ਵੀ ਨਹੀਂ ਮਿਲਦੀ।
ਔਰ ਸ਼ੁਭ ਗੁਣ ਧਾਰੇ ਬਿਨਾਂ ਕਲਿਆਣ ਕਿਵੇਂ ਹੋਵੇਗੀ? ਨਹੀਂ ਹੋ ਸਕਦੀ ਹੈ। ਤੇ ਮਨ ਪਵਿੱਤਰ ਹੋਵੇ ਤੇ ਫਿਰ ਸ਼ੁਭ ਗੁਣ ਵੱਲ ਤੁਰਦਾ ਹੈ। ਮਨ ਮਲੀਨ ਹੋਏ ਤਾਂ ਫਿਰ ਔਗਣ ਹੀ ਕਰੇਗਾ, ਪਾਪ ਕਰਮ ਹੀ ਕਰੇਗਾ, ਪੁੰਨ ਕਰਮ ਨਹੀਂ ਕਰੇਗਾ। ਹਰ ਨਾਹ ਨ ਮਿਲੀਐ ਸਾਜਨ ਕਤ ਪਾਈਐ ਵਿਸਰਾਮ। ਉਹ ਨਿਰੰਕਾਰ ਪਰਮੇਸ਼ਰ ਜਿਹੜਾ ਨਾਮ ਨੇ ਮਾਲਕ ਆ, ਲੋਕ ਪਰਲੋਕ ਦਾ ਸੱਜਣ ਆ। ਜੇ ਉਹਨੂੰ ਨਹੀਂ ਮਿਲੇ, ਉਹਦੇ ਮਿਲੇ ਤੋਂ ਬਗੈਰ ਕਦ ਪਾਈਐ ਵਿਸਰਾਮ? ਕਿਵੇਂ ਫਿਰ ਵਿਸਰਾਮ ਟਿਕਾ ਪਾਵਾਂਗੇ? ਇਹ ਤਾਂ ਮਨ 'ਚ ਟਿਕਾ ਆਉਂਦਾ ਹੀ ਨਹੀਂ, ਮਨ ਭਟਕਦਾ ਹੀ ਰਹਿੰਦਾ ਹੈ। ਹਾਂਜੀ, ਤੇ ਫਿਰ ਜਿੱਥੇ ਵੀ ਚਲ ਜਾਓ, ਮੌਤ ਉੱਥੇ ਇਹਦੇ ਨਾਲ ਹੀ ਹੈ। ਜੇ ਪਾਠ ਇਕੱਠਾ ਕਰੀਏ, ਪਰਮਾਤਮਾ ਸੱਜਣ ਨਾ ਹਨ, ਨਾ ਮਿਲ ਕਰਕੇ ਇਹ ਜੀਵ ਜਿਹੜਾ ਕਤ ਕਿਸ ਤਰ੍ਹਾਂ ਵਿਸ਼ਰਾਮ ਹੁੰਦਾ ਟਿਕਾ ਨੂੰ ਪਾ ਸਕਦਾ, ਭਾਵ ਨਹੀਂ ਪ੍ਰਾਪਤ ਕਰ ਸਕਦਾ ਹੈ। ਜਿਤ ਘਰ ਹਰ ਕੰਤ ਪ੍ਰਗਟਈ ਭਠ ਨਗਰ ਸੇ ਗ੍ਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ ਭਠ ਨਗਰ ਸੇ ਗ੍ਰਾਮ। ਮਹਾਰਾਜ ਕਹਿੰਦੇ ਜਿਹੜਾ ਸਰੀਰ ਰੂਪੀ ਘਰ ਹੈ ਨਾ, ਇਹਦੇ ਵਿੱਚ ਤੇ ਮਾਲਕ ਪਰਮੇਸ਼ਰ ਜੇ ਪ੍ਰਗਟ ਨਹੀਂ ਹੋਇਆ, ਉਹ ਫਿਰ ਜਿਹੜੇ ਨਗਰ ਆ, ਨਗਰਾਂ ਵਾਂਗ ਬੜੇ ਬੜੇ ਸਰੀਰ ਆ, ਪਿੰਡਾਂ ਵਾਂਗ ਛੋਟੇ ਸਰੀਰ ਆ, ਜਿਵੇਂ ਉਹ ਫਿਰ ਭੱਠ ਸੜਦੀ ਹੁੰਦੀ ਹੈ ਨਾ, ਇਸ ਤਰ੍ਹਾਂ ਉਹ ਸੜਦੇ ਆ। ਉਹ ਨਗਰਾਂ ਦੀ ਨਿਆਈਂ ਲੈ ਲਓ, ਜਿਹੜੇ ਦੇਵਤਿਆਂ ਦੀਆਂ ਦੇਹਾਂ, ਗ੍ਰਾਮ ਦੀ ਨਿਆਈਂ ਮਨੁੱਖਾਂ ਦੀਆਂ ਦੇਹਾਂ, ਉਹ ਫਿਰ ਪੁਰਾਣਾ ਰੂਪੀ ਜਿਹੜੀ ਪੌਣ ਆ, ਇਹਦੇ ਨਾਲ ਪਾਪਾਂ ਰੂਪੀ ਕੋਇਲੇ ਧੁਖਣ ਤੋਂ ਜਿਵੇਂ ਭੱਠ ਸੜਦੀ ਹੈ ਨਾ, ਲੱਕੜਾਂ ਸੜਦੀਆਂ, ਐਵੇਂ ਉਹ ਮੱਚਦੇ ਸੜਦੇ ਰਹਿੰਦੇ ਆ, ਉਹਨਾਂ ਨੂੰ ਸ਼ਾਂਤੀ ਨਹੀਂ ਆਉਂਦੀ। ਇਸ ਕਰਕੇ ਫਿਰ ਹਰ ਵੇਲੇ ਉੱਥੇ ਈਰਖਾ ਦੀ ਅੱਗ ਹੈ ਜਿਹੜੀ ਉਹ 'ਚ ਸੜਦੇ ਆ, ਉਹਨਾਂ ਨੂੰ ਦਿਨ ਰਾਤ ਸ਼ਾਂਤੀ ਨਹੀਂ ਆਉਂਦੀ। ਇਸ ਵਾਸਤੇ ਜਿਹੜੇ ਗੁਰਮੁਖ ਪਿਆਰੇ ਆ, ਉਹ ਜਿੱਥੇ ਵੀ ਚਲੇ ਜਾਣ ਭਜਨ ਬਾਣੀ ਕਰਦੇ ਆ ਤੇ ਉੱਥੇ ਉਹਨਾਂ ਨੂੰ ਆਨੰਦ ਹੈ। ਕਿਸ ਤਰ੍ਹਾਂ ਦਾ ਕੋਈ ਕਲੇਸ਼ ਹੀ ਨਹੀਂ। ਜਿਵੇਂ ਹੁਣ ਸ੍ਰੀ ਅਨੰਦਪੁਰ ਸਾਹਿਬ 8 ਮਹੀਨੇ ਘੇਰਾ ਪਿਆ ਰਿਹਾ, ਝੂਠੀਆਂ ਕਸਮਾਂ ਖਾਧੀਆਂ, ਫਿਰ ਉਹਨਾਂ ਨੂੰ ਤੋੜਿਆ ਤੇ ਜੰਗ ਯੁੱਧ ਹੋਏ ਚਮਕੌਰ ਸਾਹਿਬ ਮਾਛੀਵਾੜੇ ਆਏ ਤੇ ਉਸ ਵੇਲੇ ਮਹਾਰਾਜ ਚੜ੍ਹਦੀ ਕਲਾ 'ਚ ਹੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਪੱਠ ਖੇੜਿਆਂ ਦਾ ਰਹਿਣਾ। ਹਾਂਜੀ, ਇਸ ਕਰਕੇ ਸਾਨੂੰ ਉਹ ਸੱਥਰ ਪਰਾਲੀ ਵਿਛਾਈ ਚੰਗੀ ਹੈ ਤੇ ਜਿਹੜੇ ਪਾਠੇ ਉਹ ਵੀ ਸਾਨੂੰ ਖੇੜਿਆਂ ਬਸ ਤੇ ਪਿੰਡਾਂ ਦੇ ਵਾਂਗੂ ਹੀ ਆ। ਆਨੰਦ ਆ, ਬਿਰਤੀ ਆਨੰਦ ਵਿੱਚ ਹੈ। ਸਰਬ ਸਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਨ। ਕਹਿੰਦੇ ਜਿਨ੍ਹਾਂ ਨੂੰ ਹਿਰਦੇ ਰੂਪੀ ਘਰ 'ਚ ਪਰਮਾਤਮਾ ਦਰਸ਼ਨ ਨਹੀਂ ਨਾ ਬਖਸ਼ਦਾ, ਉਹਦੇ ਕੀਤੇ ਸਾਰੇ ਭੇਖਾਂ ਰੂਪੀ ਜਿਹੜੇ ਹਾਰ ਸ਼ਿੰਗਾਰ ਆ ਸਾਰੀ ਤਰ੍ਹਾਂ ਦੇ, ਭਾਵੇਂ ਰੰਗ ਬਰੰਗੇ ਕਿੰਨੇ ਕੱਪੜੇ ਪਾ ਲਵੇ, ਕਿੰਨੇ ਪਹਿਰਾਵੇ ਕਰ ਲਵੇ, ਔਰ ਜਿਹੜੇ ਪਾਨਾਂ ਦੇ ਤੰਬੋਲ ਰਸ, ਪਾਨਾਂ ਦੇ ਰਸ ਲੈਣੇ, ਬੀੜੇ ਬੂੜੇ ਜੇ ਚੱਬਦੇ ਆ, ਸਣ ਦੇਹੀ ਸਭ ਖਾਨ। ਉਹ ਜਿੰਨੇ ਪਦਾਰਥ ਖਾਧੇ ਆ ਭਾਂਤ ਭਾਂਤ ਦੇ, ਕਹਿੰਦੇ ਸਣ ਦੇਹੀ ਹੈ, ਦੇਹੀ ਦੇ ਸਹਿਤ ਸਭ ਖਾਨ। ਹਾਂਜੀ, ਉਹ ਸਾਰੇ ਜਿਹੜੇ ਹਾਂਜੀ ਰਸ ਸੀ ਉਹ ਝੂਠੇ ਹੀ ਹੈ। ਉਹ ਖਾਧੇ ਜਿੰਨੇ ਵੀ ਹਾਂਜੀ ਤਰ੍ਹਾਂ ਤਰ੍ਹਾਂ ਦੇ ਪਦਾਰਥਾਂ ਦੇ ਰਸ ਹੈਗੇ, ਹਾਂਜੀ ਉਹ ਦੇਹ ਦੇ ਸਮੇਤ ਸਾਰੇ ਕਿਸੇ ਕੰਮ ਨਹੀਂ, ਝੂਠੇ ਹੀ ਹੈ। ਇਸ ਤਰ੍ਹਾਂ ਪਰਮਾਤਮਾ ਜੇ ਪ੍ਰਾਪਤ ਨਹੀਂ ਹੋਇਆ ਤੇ ਜੀਵ ਨੂੰ ਭਾਵੇਂ ਕਿੰਨਾ ਗ੍ਰੰਥਾਂ ਦੇ ਗਿਆਨ ਦਾ ਸੁਰਮਾ ਪਾ ਲਓ, ਮਹਾਂਵਾਕਾਂ ਦਾ ਚਰਨਾ ਪਾਨਾਂ ਦੇ ਬੀੜੇ ਚੱਬ ਲਓ, ਜਿਹੜਾ ਜੋਗ ਦੇ ਰਸ ਦਾ ਆਨੰਦ ਉਹ ਵੀ ਲੈ ਲਿਆ, ਸਮੇਤ ਦੇ ਸਾਰੇ ਸਾਧਨ ਖਾਨ ਕੱਚੇ ਹੀ ਆ, ਕਚਿਆਈ ਵਾਲੇ ਹੀ ਆ, ਇਹਨਾਂ ਤੋਂ ਕੋਈ ਲਾਭ ਨਹੀਂ, ਦੁੱਖ ਹੀ ਆ, ਸੁੱਖ ਨਹੀਂ ਹੈਗਾ। ਪ੍ਰਭ ਸੁਆਮੀ ਕੰਤ ਬਿਹੂਣੀਆਂ ਮੀਤ ਸੱਜਣ ਸਭ ਜਾਣ। ਕਹਿੰਦੇ ਜਿਹਦੇ ਸਿਰ ਤੇ ਗੁਰੂ ਪਰਮੇਸ਼ਰ ਦਾ ਹੱਥ ਨਾ ਨਾ ਹੋਵੇ, ਉਹਦੇ ਮਿੱਤਰ ਸੱਜਣ ਵੀ ਹਾਂਜੀ ਉਹ ਜਮਾਂ ਦੀ ਨਿਆਈਂ ਦੁੱਖ ਦਿੰਦੇ ਆ, ਘਰ ਦੇ ਵੈਰੀ ਬਣ ਜਾਂਦੇ ਆ।
ਇਸ ਤਰ੍ਹਾਂ ਕਹਿੰਦੇ ਪਰਮਾਤਮਾ ਤੋਂ ਬਿਨਾਂ ਜਿੰਨੇ ਦੇਵੀ ਦੇਵਤੇ ਇਹ ਵੀ ਜਮਦੂਤਾਂ ਦੀ ਨੇ ਦੁਖਦਾਈ ਬਣ ਜਾਂਦੇ ਆ ਤੇ ਉਹ ਵੀ ਸਰਾਪ ਦੇ ਦਿੰਦੇ ਆ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਮਹਾਰਾਜ ਕਹਿੰਦੇ ਸਾਡੀ ਬੇਨਤੀ ਹੈ ਸੱਚੇ ਪਾਤਸ਼ਾਹ, ਕਿਰਪਾ ਕਰਕੇ ਸਾਨੂੰ ਆਪਣੇ ਪਵਿੱਤਰ ਨਾਮ ਦੀ ਜਿਹੜੀ ਦਾਤ ਹੈ ਨਾ, ਉਹ ਬਖਸ਼ ਦਿਓ। ਕਿਉਂ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਿਸ ਤਰ੍ਹਾਂ ਦਰਖਤਾਂ ਦੀਆਂ ਜੜ੍ਹਾਂ ਨੂੰ ਪਾਣੀ ਦਿੱਤੇ ਬਿਨਾਂ, ਹਾਂਜੀ, ਟਾਹਣੀਆਂ ਨੂੰ ਪਾਣੀ ਦੇਣਾ ਨਿਸਫਲ ਆ। ਇਸ ਜਿਵੇਂ ਹਾਂਜੀ ਤੇ ਇੱਕ ਅੰਕ ਤੋਂ ਬਿਨਾਂ ਸਿਫਰੇ ਜਿਹੜੇ ਨਾ ਨਿਸਫਲ ਆ। ਇਸੇ ਤਰ੍ਹਾਂ ਇੱਕ ਭਜਨ ਤੋਂ ਬਿਨਾਂ ਸਾਰੇ ਜਿੰਨੇ ਵੀ ਕਾਰਜ ਨਿਸਫਲ ਆ। ਜੇ ਨਾਮ ਜਪਦੇ ਆ ਤੇ ਉਹਨਾਂ ਨੂੰ ਵੀ ਬਰਕਤ ਮਿਲ ਜਾਂਦੀ ਹੈ। ਇਸ ਕਰਕੇ ਨਾਮ ਨੂੰ ਭੁਲਾ ਕੇ ਜਿਹੜੇ ਬੰਦੇ ਹੋਰ ਕਈ ਤਰ੍ਹਾਂ ਦੇ ਵਿਹਾਰ ਕਰਦੇ ਆ, ਹਾਂਜੀ, ਤੇ ਫਿਰ ਇਸ ਤਰ੍ਹਾਂ ਕੋਈ ਪ੍ਰਾਪਤੀ ਨਹੀਂ। ਤੇ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਹਰ ਮਿਲਹੁ ਸੁਆਮੀ ਸੰਗ ਪ੍ਰਭ ਜਿਸ ਕਾ ਨਿਸ਼ਚਲ ਧਨ। ਇਹ ਨਿਰੰਕਾਰ ਪਰਮੇਸ਼ਰ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮੇਲ ਲਓ। ਉਹਦਾ ਜਿਹੜਾ ਇਹ ਸਰੂਪ ਰੂਪੀ ਘਰ ਆਤਮ ਪਦ ਹੈ, ਇਹ ਸਦਾ ਅਚਲ ਰਹਿਣ ਵਾਲਾ ਹੈ। ਬਾਕੀ ਤਾਂ ਜਿਹੜਾ ਹੈ ਪਰ ਰੱਬ ਦੇ ਅਨੁਸਾਰ ਜੀਵ ਇਹੋ ਜਿਹੇ ਕਰਮੇ ਜੂਨਿਆਂ 'ਚ ਘੁੰਮਦਾ ਆ ਤੇ ਬਾਕੀ ਓਨਾ ਚਿਰ ਟਿਕਾ ਨਹੀਂ ਆਉਂਦਾ ਜਿੰਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਇਹ ਭਟਕਦਾ ਫਿਰਦਾ, ਪਰ ਜਿਹੜੇ ਗੁਰਮੁਖ ਆ ਉਹਨਾਂ ਨੇ ਫਿਰ ਆਪਣੀ ਨਿਸ਼ਚਲ ਅਵਸਥਾ ਜਿਹੜੀ ਹੈ ਪ੍ਰਾਪਤ ਕਰ ਲਈ ਹੈ, ਜਿਹਦੇ ਕਾਰਨ ਉਹਨਾਂ ਨੂੰ ਫਿਰ ਬੜਾ ਆਨੰਦ ਆ। ਕਿਉਂਕਿ ਸੰਸਾਰ 'ਤੇ ਆਇਆ ਪਰ ਰੱਬ ਦੇ ਅਨੁਸਾਰ ਜਿੰਨੀ ਜੀ ਉਮਰ ਲਿਖਾ ਕੇ ਆਇਆ ਉਹਦੇ ਮੁਤਾਬਕ ਇਹ ਵਿਚਰ ਰਿਹਾ। ਪਰ ਜੇ ਤਾਂ ਸੱਚੀ ਸੰਗਤ ਕਰਕੇ ਅੰਮ੍ਰਿਤ ਵੇਲੇ ਉੱਠਣਾ, ਨਾ ਇਸ਼ਨਾਨ ਪਾਣੀ ਕਰਨਾ, ਨਾ ਬਾਣੀ ਦਾ ਅਭਿਆਸ ਕਰਨਾ, ਗੁਰੂ ਦਾ ਜਸ ਸੁਣਨਾ ਅਥਵਾ ਕਰਨਾ, ਇਸ ਤਰ੍ਹਾਂ ਆਪਣੀ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਔਰ ਗੁਰੂ ਕੇ ਨਿਸ਼ਾਨ ਧਾਮ, ਸਤਿਗੁਰਾਂ ਦੀ ਸੰਗਤ ਦੀ, ਮਹਾਂਪੁਰਸ਼ਾਂ ਦੀ ਸੇਵਾ ਕਰਨੀ, ਫਿਰ ਤਾਂ ਮਨ ਨੂੰ ਸੁੱਖ ਸ਼ਾਂਤੀ ਮਿਲ ਜਾਂਦੀ ਹੈ ਤੇ ਬਾਣੀ ਦੀ ਵਿਚਾਰ ਸੁਣਨ ਤੋਂ ਸਿੱਖਿਆ ਮਿਲਦੀ ਹੈ। ਮਨ 'ਚ ਢਿੱਲ ਮੱਠ ਆ ਜਾਏ, ਬਾਣੀ ਪੜ੍ਹਨ ਨਾਲ, ਸੁਣਨ ਨਾਲ, ਵਿਚਾਰਨ ਨਾਲ ਫੇਰ ਬੰਦਾ ਕਾਇਮ ਹੋ ਜਾਂਦਾ। ਇਸ ਕਰਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਹੇ ਪਾਤਸ਼ਾਹ ਸਾਨੂੰ ਆਪਣੇ ਨਾਲ ਮਿਲਾ ਲਓ ਔਰ ਸਾਡਾ ਜੰਮਣਾ ਮਰਨਾ ਕੱਟ ਦਿਓ। ਤੇ ਹੇ ਪ੍ਰਭੂ, ਤੁਹਾਡਾ ਘਰ ਸੱਚਖੰਡ ਹਮੇਸ਼ਾ ਨਿਸ਼ਚਲ ਰਹਿਣ ਵਾਲਾ, ਤੇ ਬਾਕੀ ਸੰਸਾਰ ਦੇ ਉੱਤੇ ਕੋਈ ਆ ਰਿਹਾ ਕੋਈ ਜਾ ਰਿਹਾ, ਇੱਕ ਸਰਾਂ ਹੀ ਆ। ਸਰਾਂ 'ਚ ਯਾਤਰੂ ਪੱਕੇ ਨਹੀਂ ਨਾ ਰਹਿੰਦੇ, ਆਈ ਜਾਂਦੇ ਜਾਈ ਜਾਂਦੇ ਆ। ਇਸ ਤਰ੍ਹਾਂ ਸੰਸਾਰ ਦੇ ਉੱਤੇ ਵੀ ਕੋਈ ਆ ਰਿਹਾ ਕੋਈ ਜਾ ਰਿਹਾ। ਜੇ ਤਾਂ ਕੋਈ ਮਾੜੇ ਕੰਮ ਕਰਕੇ ਜਾਂਦਾ ਲੋਕ ਲਾਹਨਤਾਂ ਪਾਉਂਦੇ, ਚੰਗੇ ਕਰਮ ਕਰਕੇ ਜਾਂਦਾ ਲੋਕ ਉਹਦਾ ਜਸ ਕਰਦੇ। ਸੋ ਇਸ ਕਰਕੇ ਮਹਾਰਾਜ ਆਪਣਾ ਸਾਥ ਸਾਨੂੰ ਮਿਲਾਓ। ਤੁਹਾਡਾ ਜਿਹੜਾ ਘਰ ਆ ਉਹ ਨਿਸ਼ਚਲ ਆ, ਉਹ ਸਦਾ ਅਚਲ ਰਹਿਣ ਵਾਲਾ ਹੈ, ਤੁਹਾਨੂੰ ਕੋਈ ਡੁਲਾ ਨਹੀਂ ਸਕਦਾ, ਕਿਉਂਕਿ ਆਪ ਤਾਂ ਅਟਲ ਸਰੂਪ ਹੋ। ਤੇ ਜਿਨ੍ਹਾਂ ਨੇ ਤੁਹਾਡੀ ਬੰਦਗੀ ਕੀਤੀ, ਬਖਸ਼ਿਸ਼ ਦੇ ਪਾਤਰ ਬਣੇ, ਉਹਨਾਂ ਗੁਰਸਿੱਖਾਂ ਨੂੰ ਵੀ ਤੁਸੀਂ ਐਸੀਆਂ ਪਦਵੀਆਂ ਅਟਲ ਦੇਤੀਆਂ, ਉਹ ਵੀ ਦੁੱਖਾਂ ਨੂੰ ਪਾ ਕੇ ਘਬਰਾਏ ਨਹੀਂ, ਡੋਲੇ ਨਹੀਂ, ਲਾਲਚਾਂ 'ਚ ਪਦਵੀਆਂ 'ਚ ਨਹੀਂ ਫਸੇ, ਤੇ ਆਪਣਾ ਆਪ ਸਾਹਿਬਜ਼ਾਦਿਆਂ ਵਾਂਗੂ ਗੁਰਸਿੱਖਾਂ ਨੂੰ ਕੁਰਬਾਨ ਕਰ ਦਿੱਤਾ। ਅੱਜ ਹੁਣ ਉਹਨਾਂ ਦੇ ਚਮਕੌਰ ਸਾਹਿਬ ਲੈ ਲਓ, ਫਤਿਹਗੜ੍ਹ ਸਾਹਿਬ ਲੈ ਲਓ, ਲੱਖਾਂ ਦੁਨੀਆ ਜਾ ਕੇ ਨਮਸਕਾਰਾਂ ਕਰਦੀ ਆ, ਜੋੜ ਮੇਲੇ ਮਨਾਏ ਜਾਂਦੇ ਆ, ਔਰ ਪਾਠ ਪੂਜਾ ਕਰਨੀ, ਸਤਸੰਗ ਕਰਨਾ, ਇਸ ਤਰ੍ਹਾਂ ਹੋਰ ਅਨੰਤ ਤਰ੍ਹਾਂ ਦੀਆਂ ਸੇਵਾ ਕਰਕੇ ਗੁਰੂ ਘਰ ਦੀਆਂ ਸੰਗਤਾਂ ਖੁਸ਼ੀ ਪ੍ਰਾਪਤ ਕਰਦੀਆਂ ਹਨ। ਸੋ ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ ਜਿਵੇਂ ਧਰਮ ਵਿੱਚ ਦ੍ਰਿੜ ਰਹਿੰਦਿਆਂ ਸ਼ਹੀਦੀ ਪ੍ਰਾਪਤ ਕੀਤੀ, ਅੱਜ ਉੱਥੇ ਜੋੜ ਮੇਲੇ ਮਨਾਏ ਜਾਂਦੇ ਆ ਤੇ ਅਸੀਂ ਉਹਨਾਂ ਨੂੰ, ਉਸ ਪਵਿੱਤਰ ਧਰਤੀ ਨੂੰ ਵੀ ਨਮਸਕਾਰ ਕਰਦੇ ਹਾਂ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਚਰਨਾਂ ਦੀ ਛੋਹ ਦੇ ਨਾਲ ਪਵਿੱਤਰਤਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।